ਕੋਈ ਗੱਲ ਨਹੀਂ। ਦੇਖੋ, ਇੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹੈ ਔਰ ਦੂਸਰੇ ਸ਼੍ਰੋਮਣੀ ਅਕਾਲੀ ਦਲ ਦੇ ਐਕਟਿੰਗ ਪ੍ਰਧਾਨ ਹੈ ਤੇ ਉਹ ਸਿੰਘ ਸਾਹਿਬਾਨਾਂ ਨੂੰ ਮਿਲ ਰਹੇ ਆ, ਤੇ ਜੇ ਉਹ ਸਿੰਘ ਸਾਹਿਬਾਨਾਂ ਨੂੰ ਮਿਲਣਗੇ ਤੇ ਉਹ ਦੂਜਾ ਕਿਸੇ ਗੈਰ ਧਰਮਾਂ ਦੇ ਮੁਖੀਆਂ ਨੂੰ ਥੋੜੀ ਮਿਲਣਗੇ? ਤੇ ਉਹ ਮਿਲਣ ਆਏ ਆ, ਕੋਈ ਇਦਾਂ ਦੀ ਗੱਲ ਨਹੀਂ।
ਭਾਈ ਰਾਜੋਆਣਾ ਵੱਲੋਂ ਅੱਜ ਪੰਥਕ ਏਕਤਾ ਦੀ ਅਪੀਲ ਕੀਤੀ ਗਈ।
ਬਹੁਤ ਵਧੀਆ ਜੀ, ਬਹੁਤ ਵਧੀਆ। ਮੈਂ ਉਹਨਾਂ ਦੀ ਅਪੀਲ ਨੂੰ ਐਪਰੀਸ਼ੀਏਟ ਕਰਦਾ।
ਇਹ ਵੀ ਕਿਹਾ ਗਿਆ ਕਿ ਸੁਖਬੀਰ ਬਾਦਲ ਮਾਮਲੇ ਦਾ ਫੈਸਲਾ ਜਲਦੀ ਲਿਆ ਜਾਵੇ।
ਦੇਖਾਂਗੇ ਜੀ, ਅਜੇ ਪੰਜ ਸਿੰਘ ਸਾਹਿਬਾਨ ਦੀ ਜਦੋਂ ਮੀਟਿੰਗ ਹੋਊਗੀ।
ਭਾਈ ਰਾਜੋਆਣਾ ਦੀ ਅਪੀਲ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਵਧੀਆ ਅਪੀਲ ਹੈ। ਉਹਨਾਂ ਦੀ ਅਪੀਲ ਜਿਹੜੀ ਹੈ ਉਹ ਮੰਨਣੀ ਚਾਹੀਦੀ ਹੈ, ਗੌਰ ਕਰਨੀ ਚਾਹੀਦੀ ਹੈ। ਸਾਡੇ ਵੱਲੋਂ ਵੀ ਉਹਨਾਂ ਦੀ ਅਪੀਲ
ਏਕਤਾ ਦਾ ਕੋਈ ਸੱਦਾ ਦਿੱਤਾ ਜਾਊਗਾ, ਸਿੰਘ ਸਭਾ ਦੇ ਆਦੇਸ਼ ਹੀ ਪ੍ਰਵਾਨ
ਉਹ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ 'ਚ ਵਿਚਾਰ ਤੋਂ ਬਾਅਦ।
ਸਿੰਘ ਸਾਹਿਬ ਸਵੇਰੇ ਦੇ ਮੀਟਿੰਗ ਦੇ ਵਿੱਚ ਮਿਲੇ ਜੀ ਪ੍ਰਧਾਨ ਸ਼੍ਰੋਮਣੀ ਕਮੇਟੀ ਨੂੰ ਤੇ ਅਕਾਲੀ ਦਲ ਦੇ ਪ੍ਰਧਾਨ ਨੂੰ, ਤੇ ਦੁਬਾਰਾ ਮੀਟਿੰਗ ਕਰਨ।
ਮੈਨੂੰ ਨਹੀਂ ਸੀ ਮਿਲੇ।
ਅੱਛਾ, ਤੁਸੀਂ ਮਿਲਣ ਆਏ?
ਉਹ ਨਹੀਂ, ਮੈਂ ਵੈਸੇ ਆਇਆ ਸੀ, ਹੱਸ ਰਿਹਾ ਮੈਂ, ਤੇ ਉਹ ਕੁਦਰਤੀ ਮੈਂ ਦਰਬਾਰ ਸਾਹਿਬ ਮੱਥਾ ਟੇਕਣ ਆਇਆ।
ਪਰ ਬੜਾ ਚਰਚਾਵਾਂ ਨੇ ਜ਼ੋਰ ਫੜਿਆ ਕਿ ਸਿੰਘ ਸਾਹਿਬਾਨ ਨੇ ਅਸਤੀਫਾ ਦੇ ਦਿੱਤਾ, ਸਿੰਘ ਸਾਹਿਬਾਨ ਅੜ ਗਏ ਕਿ ਅਸਤੀਫਾ ਵਾਪਸ।
ਨਹੀਂ, ਦੇਖੋ, ਮੈਂ ਪਹਿਲਾਂ ਕਹਿ ਦਿੱਤਾ ਕਿ ਇੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹੈ, ਦੂਸਰੇ ਸ਼੍ਰੋਮਣੀ ਅਕਾਲੀ ਦਲ ਦੇ ਐਕਟਿੰਗ ਪ੍ਰਧਾਨ ਹੈ, ਔਰ ਇਹਨਾਂ ਦੀਆਂ ਸਿੰਘ ਸਾਹਿਬਾਨਾਂ ਨਾਲ ਮੀਟਿੰਗਾਂ ਸਗੋਂ ਰੂਟੀਨ ਦੇ ਵਿੱਚ ਵੀ ਚੱਲਦੀਆਂ ਰਹੀਆਂ, ਚੱਲਦੀਆਂ ਰਹਿਣੀਆਂ ਵੀ ਚਾਹੀਦੀਆਂ ਨੇ।
ਸ਼ਿਸ਼ਟਾਚਾਰ ਦੇ ਨਾਤੇ।
ਸਿਰ ਹਾਂ, ਉਹ ਇਦਾਂ ਦੀ ਕੋਈ ਗੱਲ ਨਹੀਂ।
ਬੀਜੇਪੀ ਨੇ ਜਿਹੜਾ ਸਮਰਥਨ ਦਿੱਤਾ ਹੈ ਗਿਆਨੀ ਹਰਨਾਮ ਸਿੰਘ ਧੂਮਾ ਜੀ ਵੱਲੋਂ।
ਦੇਖੋ, ਬਿਨਾਂ ਸ਼ਰਤ ਸਮਰਥਨ ਜਿਹੜਾ ਹੈਗਾ ਉਹ ਵਾਜਬ ਨਹੀਂ ਹੁੰਦਾ। ਅੱਗੇ 25 ਸਾਲ ਅਕਾਲੀ ਦਲ ਨੇ ਬਿਨਾਂ ਸ਼ਰਤ ਸਮਰਥਨ ਦਿੱਤਾ ਹੈ ਤੇ ਜੇ ਅਗਰ ਸ਼ਰਤਾਂ ਮੰਨੀਆਂ ਜਾਂਦੀਆਂ ਤੇ ਬੈਟਰ ਹੈ, ਬਹੁਤ ਵਧੀਆ।
ਜਿਸ ਤਰ੍ਹਾਂ ਸੰਸਥਾ ਦੇ ਮੁਖੀ ਨੇ, ਤੁਹਾਨੂੰ ਲੱਗਦਾ ਕਿ ਬੀਜੇਪੀ
ਇਹ ਸ਼ਰਤਾਂ ਅਗਰ ਮੰਨ ਲਈਆਂ ਜਾਂਦੀਆਂ, ਬੰਦੀ ਸਿੰਘ ਰਿਹਾ ਹੁੰਦੇ ਆ, ਕੋਈ ਸਾਡੇ ਮਸਲੇ ਸਿੱਖਾਂ ਦੇ ਹੱਲ ਹੁੰਦੇ ਆ, ਉਹ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ।
ਅਚਨਚੇਤ ਹੋਈ ਇਸ ਮੀਟਿੰਗ ਦਾ ਮੁੱਦਾ ਕੀ ਸੀ?
ਕੋਈ ਐਸਾ ਮੁੱਦਾ ਨਹੀਂ ਸੀਗਾ। ਇੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ, ਦੂਸਰੇ ਸ਼੍ਰੋਮਣੀ ਅਕਾਲੀ ਦਲ ਦੇ ਐਕਟਿੰਗ ਪ੍ਰਧਾਨ ਨੇ, ਤੇ ਉਹਨਾਂ ਨਾਲ ਹੀ ਸਿੰਘ ਸਾਹਿਬਾਨਾਂ ਦੀਆਂ ਮੀਟਿੰਗਾਂ ਜਿਹੜੀਆਂ ਇਹ ਰੂਟੀਨ ਦੇ ਵਿੱਚ ਚੱਲਦੀਆਂ ਰਹੀਆਂ ਔਰ ਚੱਲਦੀਆਂ ਰਹਿਣੀਆਂ ਵੀ ਚਾਹੀਦੀਆਂ। ਇੱਕ ਸ਼ਿਸ਼ਟਾਚਾਰ ਦੇ ਨਾਤੇ ਇਹ ਚੰਗੀਆਂ ਗੱਲਾਂ ਹੁੰਦੀਆਂ।
ਮੀਟਿੰਗ ਦੇ ਸ਼ੁਰੂ ਹੁੰਦੇ ਚਰਚਾਵਾਂ ਦੌਰ ਸ਼ੁਰੂ ਹੋਇਆ, ਇੱਥੋਂ ਤੱਕ ਕਿ ਕੁਝ ਮੀਡੀਆ 'ਚ ਵੀ ਖਬਰਾਂ ਆ ਗਈਆਂ ਕਿ ਸਿੰਘ ਸਾਹਿਬਾਨ ਅਸਤੀਫਾ ਦੇਣ ਜਾ
ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਹੋਈ ਜੀ।
ਭਾਈ ਰਾਜੋਆਣਾ ਨੇ ਅੱਜ ਪੰਥਕ ਏਕਤਾ ਦੀ ਅਪੀਲ ਕੀਤੀ, ਕਿਸ ਤਰ੍ਹਾਂ ਦੇਖਦੇ ਹੋ?
ਮੈਂ ਉਹਨਾਂ ਦੀ ਅਪੀਲ ਨੂੰ ਸਮਰਥਨ ਦਿੰਦਾ ਔਰ ਸਾਡੇ ਵੱਲੋਂ ਵੀ ਇਹੋ ਅਪੀਲ ਹੈ ਕਿ ਪੰਥਕ ਏਕਤਾ ਹੋਣੀ ਚਾਹੀਦੀ।
ਇੱਕ ਹੋਰ ਮੁੱਦਾ ਚਰਚਾ ਦਾ ਵਿਸ਼ਾ ਬਣਿਆ, ਦਮਦਮੀ ਟਕਸਾਲ ਵੱਲੋਂ ਮਹਾਰਾਸ਼ਟਰ ਦੀ ਚੋਣਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਬਿਨਾਂ ਸ਼ਰਤ ਸਮਰਥਨ ਦਿੱਤਾ ਗਿਆ।
ਸਿੱਖਾਂ ਦੇ ਮੁੱਦੇ ਜਿਹੜੇ ਨੇ ਨਾ ਉਹ ਬੜੇ ਗੰਭੀਰ ਹੈ, ਜਿਹੜੇ ਸਰਕਾਰ ਕੋਲ ਪੈਂਡਿੰਗ ਪਏ ਨੇ, ਔਰ ਸਰਕਾਰ ਜਿਹੜੀ ਹੈ ਲੰਮੇ ਸਮੇਂ ਤੋਂ ਉਹਨਾਂ ਮਸਲਿਆਂ ਨੂੰ ਹੱਲ ਨਹੀਂ ਕਰ ਰਹੀ ਹੈ। ਔਰ ਸਰਕਾਰ ਜੇ ਸਾਡੇ ਮਸਲਿਆਂ ਨੂੰ ਹੱਲ ਕਰਦੀ ਹੈ, ਸਿੱਖਾਂ ਦੇ ਮਸਲੇ ਵਿਚਾਰੇ ਜਾਂਦੇ ਨੇ, ਬੰਦੀ ਸਿੰਘਾਂ ਦੇ ਮਸਲੇ ਵਿਚਾਰੇ ਜਾਂਦੇ ਚਾਹੀਦੇ ਜਾਂਦੇ ਨੇ, ਹੋਰ ਸਾਡੇ ਬਹੁਤ ਸਾਰੇ ਮਸਲੇ ਆ, ਸਾਨੂੰ ਲਗਾਤਾਰ ਹੀ ਸਾਡੇ ਨਾਲ ਧੱਕਾ ਹੋ ਰਿਹਾ। ਚੰਡੀਗੜ੍ਹ ਦੇਖ ਲਓ ਕਿ ਪੰਜਾਬ ਤੋਂ ਜਿਹੜਾ ਚੰਡੀਗੜ੍ਹ ਤੋਂ ਜਿਹੜਾ ਹੈ ਉਹ ਅਧਿਕਾਰ ਖੋਏ ਜਾ ਰਹੇ ਨੇ, ਪੰਜਾਬ ਦੇ ਯੂਨੀਵਰਸਿਟੀ ਦੀ ਸੈਨੇਟ ਦਾ ਮਸਲਾ, ਹੋਰ ਬਹੁਤ ਸਾਰੇ ਮਸਲੇ ਆ। ਅਗਰ ਗਵਰਨਮੈਂਟ ਇਹ ਮਸਲੇ ਹੱਲ ਕਰਦੀ ਹੈ ਤੇ ਇਹ ਜਿਹੜਾ ਇਹ ਚੰਗੀ ਗੱਲ ਹੈ।
ਰਾਜੋਆਣਾ ਸਾਹਿਬ ਨੇ ਜੋ ਅਪੀਲ ਕੀਤੀ ਹੈ, ਉਹਨੂੰ ਹੁਣ ਕਿਸ ਤਰ੍ਹਾਂ ਦੇਖਦੇ ਹੋ, ਅੱਗੇ ਕੀ ਕੀਤਾ ਜਾਊ ਉਸ ਦਿਸ਼ਾ ਦੇ ਵਿੱਚ?
ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਦੇ ਵਿੱਚ ਹੀ ਪੰਜ ਸਿੰਘ ਸਾਹਿਬਾਨਾਂ ਵੱਲੋਂ ਹੀ ਇਸ ਤਰ੍ਹਾਂ ਦਾ ਫੈਸਲਾ ਲਿਆ ਜਾਂਦਾ ਹੁੰਦਾ ਹੈ, ਪਰ ਜੋ ਭਾਈ ਰਾਜੋਆਣਾ ਸਾਹਿਬ ਨੇ ਅਪੀਲ ਕੀਤੀ ਹੈ ਉਹ ਬਿਲਕੁਲ ਦਰੁਸਤ ਹੈ।
ਕਦੋਂ ਤੱਕ ਹੋਣ ਦੀ ਸੰਭਾਵਨਾ ਜੀ ਪੰਜ ਸਿੰਘ ਸਭਾ ਦੀ ਮੀਟਿੰਗ?
ਉਹ ਮਾਨਯੋਗ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ।
ਸਿੰਘ ਸਾਹਿਬ, ਇੱਕ ਵੀਡੀਓ ਵਾਇਰਲ ਹੋਈ ਜਿਸ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਰੂਪ ਧਾਰਿਆ ਇੱਕ
ਬਹੁਤ ਮੰਦਭਾਗੀ ਹੈ, ਬਹੁਤ ਮੰਦਭਾਗੀ ਹੈ।
ਇਸ ਤਰ੍ਹਾਂ ਦੀਆਂ ਜਿਹੜੀਆਂ ਨਹੀਂ ਹੋਣੀਆਂ ਚਾਹੀਦੀਆਂ। ਸ੍ਰੀ ਅਕਾਲ ਤਖਤ ਸਾਹਿਬ ਇਸ ਮਸਲੇ ਨੂੰ ਦੇਖ ਰਹੇ ਹਨ।
ਕੱਲ੍ਹ ਇੱਕ ਰਾਜਨੀਤਿਕ ਨੇਤਾਵਾਂ ਵੱਲੋਂ ਪੱਗ ਵੀ ਉਤਾਰੀ ਗਈ ਹੈ, ਪੱਗ ਬੰਨ੍ਹੀ ਤੇ ਉਸ ਤੋਂ ਬਾਅਦ ਸਿੱਧੀ ਰੱਖੀ ਤੇ ਐਵੇਂ ਰੱਖਤੀ।
ਕੇਜਰੀਵਾਲ ਤੋਂ ਵੱਲੋਂ ਦਸਤਾਰ ਜਿਹੜੀ ਜਿਸ ਤਰੀਕੇ ਨਾਲ ਉਤਾਰ ਕੇ ਰੱਖੀ ਗਈ ਹੈ, ਉਸ ਨੂੰ ਬੜਾ ਨਿੰਦਿਆ ਜਾ ਰਿਹਾ ਜੀ। ਉਹ ਤਰੀਕਾ ਬੜਾ ਦਸਤਾਰ ਦੇ ਅਪਮਾਨ ਕਰਨ ਵਾਲਾ ਸੀ।
ਰਾਜਨੀਤਿਕ ਲੀਡਰਾਂ ਨੂੰ ਇਸ ਤਰ੍ਹਾਂ ਦੀਆਂ ਜਿਹੜੀਆਂ ਕੋਝੀਆਂ ਹਰਕਤਾਂ ਨਹੀਂ ਕਰਨੀਆਂ ਚਾਹੀਦੀਆਂ। ਜੇ ਦਸਤਾਰ ਬੰਨ੍ਹਣੀ ਹੈ ਤੇ ਉਹਦਾ ਅਦਬ ਵੀ ਨਾਲ ਰੱਖਣਾ ਬੜਾ ਜ਼ਰੂਰੀ ਹੈ।
ਇਸ਼ੂ ਹੈ ਇੱਥੇ, ਤੁਸੀਂ ਪਤਾ ਕਰ ਲਓ ਪਾਠ ਸੀ ਕਿ ਨਾ ਸੀ, ਜਾ ਕੇ ਪਤਾ ਕਰ ਲਓ।
ਪਤਾ ਸੀਗਾ ਜੀ ਤੁਸੀਂ ਅਖੰਡ ਪਾਠ ਸਾਹਿਬ ਦੇ ਪਾਠ ਦੇ ਭੋਗ ਤੇ ਆਏ ਸੀਗੇ, ਲੇਕਿਨ ਇੱਕ ਰਾਜੋਆਣਾ ਸਾਹਿਬ ਵੱਲੋਂ ਜਿਹੜੀ ਅਪੀਲ ਕੀਤੀ ਗਈ ਉਸ ਤੇ ਕੀ ਕਹਿਣਾ ਚਾਹੋਗੇ?
ਹਾਂ।
ਪਰ ਜਿਹੜੀ ਚੋਣ ਆ ਰਹੀ ਹੈ ਉਹਦੀ ਰਾਜੋਆਣਾ ਸਾਹਿਬ ਨੇ ਜਿਹੜਾ ਵੀ ਅਕਾਲੀ ਦਲ ਨੂੰ ਮਜਬੂਰ ਕਰਨ ਵਾਸਤੇ
ਕੀ ਹੈ ਰਾਜੋਆਣਾ ਸਾਹਿਬ ਨੂੰ ਕੀ ਅਪੀਲ? ਨਹੀਂ, ਇੱਥੇ ਬਹੁਤ ਬਹੁਤ ਸਿਆਣੇ ਜੀ, ਉਹਦੀ ਹਮੇਸ਼ਾ ਪੰਥਕ ਸੋਚ ਹੈ। ਇਸੇ ਕਰਕੇ ਪਾਰਟੀ ਸਾਰੀ ਨਾਲ ਖੜ੍ਹੀ ਹੈ, SGPC ਸਾਰਾ ਹਰ ਥਾਂ ਜੋ ਅਸੀਂ ਸਪੋਰਟ ਦੇ ਸਕਦੇ ਦਿੰਦੇ ਹਾਂ। ਔਰ ਮੈਂ ਤੁਹਾਡੇ ਰਾਹੀਂ ਵੀ ਅਪੀਲ ਕਰਦਾ ਕਿ ਹਿੰਦੁਸਤਾਨ ਸਰਕਾਰ ਨੂੰ ਕਿ ਉਹਨਾਂ ਨੂੰ ਸੋਚ ਤੋਂ ਕੰਮ ਲੈਣੇ ਦਾ। ਐਡੀ ਕੁਰਬਾਨੀ ਵਾਲੀ ਕੌਮ ਹੈ, ਉਸ ਕੌਮ ਦੇ ਇਹ ਜਿਹੜੇ ਫਿਰ ਸੱਚ ਬੋਲ ਕੇ ਉਹ ਗੱਲ ਕਰ ਰਿਹਾ, ਕੋਈ ਉਹਨੇ ਆਪਦੇ ਲੁਕੋ ਨਹੀਂ ਰੱਖੀ। ਉਹ ਕਹਿੰਦਾ ਠੀਕ ਹੈ, ਮੈਂ ਜੋ ਫੈਸਲਾ ਉਸ ਵੇਲੇ ਦੇ ਹਾਲਾਤ ਤੇ ਲਿਆ, ਇਸ ਕਰਕੇ ਮੈਂ ਸਮਝਦਾ ਕਿ ਉਸ ਨੂੰ ਸਾਰੀ ਉਹਦਾ ਜਿਹੜਾ ਹੈ ਗੱਲ ਮੰਨਣੀ ਚਾਹੀਦੀ ਹੈ, ਉਹਨੂੰ ਰਿਹਾ ਕਰਨਾ ਚਾਹੀਦਾ।
ਸੁਖਬੀਰ ਸਿੰਘ ਬਾਦਲ ਨੇ ਜਿਹੜਾ ਅਸਤੀਫਾ ਦਿੱਤਾ ਸੀ, ਉਸ ਨੂੰ ਲੈ ਕੇ ਕੀ ਕੁਝ ਚੱਲ ਰਿਹਾ?
ਉਹ ਜੋ ਮੈਂ ਕੱਲ੍ਹ ਕਹਿ ਦਿੱਤਾ, ਜੋ ਕੱਲ੍ਹ ਕਹਿ ਦਿੱਤਾ, ਉਸ ਤੋਂ ਅੱਗੇ ਕੋਈ ਗੱਲ ਨਹੀਂ। ਜੋ ਕੱਲ੍ਹ ਮੈਂ ਕਹਿ ਦਿੱਤਾ, ਕਹਿ ਦਿੱਤਾ। ਉਹ ਤਾਂ ਜੀ ਨੇਚਰਲੀ ਹੈ, ਜੋ ਇਲੈਕਸ਼ਨ ਕਮਿਸ਼ਨ ਆਫ ਇੰਡੀਆ the rule ਹੈ, ਉਹ 'ਚ ਡੈਲੀਗੇਟ ਬਣਾਉਣੇ ਆ ਪਰ
ਪ੍ਰਧਾਨ ਜੀ, ਬਹੁਤ ਸਾਰੇ ਅਕਾਲੀ ਦਲ ਦੇ ਆਗੂ ਜਿਹੜੇ ਨੇ
ਮਾਈਕ ਥੱਲੇ ਸੁੱਟਤੇ ਸਾਰੇ।
ਉਹਨਾਂ ਨੂੰ ਲੈ ਕੇ
ਕਿੰਨਾ ਦੇ
ਕੀ ਕਹੋਗੇ ਜੀ?
ਦਿੱਤਾ ਗਿਆ ਜੀ ਨਾਲ ਹੀ।
ਇੱਕੋ ਇੱਕੋ
ਮਾਈਕ ਲੋਕਲ ਕਰ ਲੋਕਲ
ਥੱਲੇ ਕਰ ਲਓ ਯਾਰ,
ਇੱਕ
ਥੱਲੇ ਕਰ ਲੈ ਯਾਰ।
ਚੁੱਪ ਕਰ ਜਾ ਯਾਰ, ਬੋਲਣ ਦੋ ਉਹਨਾਂ ਨੂੰ। ਹਾਂਜੀ।
ਇੱਕੋ ਗੱਲ ਹੈ, ਅਕਾਲੀ ਦਲ ਬੜੀ ਕੁਰਬਾਨੀਆਂ ਤੋਂ ਬਾਅਦ ਇਹ ਜਮਾਤ ਬਣੀ ਹੈ, ਕਿਸੇ ਬੰਦੇ ਨੇ ਇੱਕ ਨੇ ਨਹੀਂ ਬਣਾਈ ਹੋਈ। ਜੋ ਲੋਕ ਬਹਾਦਰ ਹੈ, ਔਖੇ ਸਮੇਂ 'ਚੋਂ ਬੰਦੇ ਤਕੜੇ ਹੋ ਕੇ ਲੜਦੇ ਹੈ। ਜਿਸ ਕਿਸੇ ਦੇ ਮਨ 'ਚ ਕੋਈ ਕਮਜ਼ੋਰੀ ਆ ਜਾਂਦੀ ਹੈ, ਉਹ ਕਹਿ ਲੈਂਦਾ। ਇਸ ਕਰਕੇ ਮੈਂ ਕਿਸੇ ਦੇ ਅਸਤੀਫੇ ਤੇ ਕੁਝ ਨਹੀਂ ਕਹਿਣਾ। ਮੈਂ ਤਾਂ ਇਹ ਕਹਿਣਾ ਕਿ ਜੋ ਲੋਕ, ਅਕਾਲੀ ਦਲ ਇੱਕ ਬਹਾਦਰਾਂ ਦੀ ਜਮਾਤ ਹੈ, ਕੁਰਬਾਨੀ ਵਾਲੀ ਜਮਾਤ ਹੈ, ਜੋ ਲੋਕ ਤਕੜੇ ਹੋ ਕੇ ਤੇ ਪਹਿਰਾ ਦਿੰਦੇ, ਉਹ ਦੇ ਜਾਂਦੇ ਨੇ। ਜਿਹੜੇ ਕੋਈ ਨਹੀਂ ਦੇ ਸਕਦੇ, ਮੈਂ ਉਹਨਾਂ ਨੂੰ ਕੀ ਕਹਿ ਸਕਦਾ, ਉਹਨਾਂ ਦੇ ਦਿਲ ਹੈ।
ਉਹ ਹੋਏਗਾ ਤੈਅ ਸਮੇਂ ਤੇ।
ਉਹ ਇੱਕ ਪ੍ਰੋਸੀਜਰ ਹੈ। ਅਸੀਂ ਪਾਰਟੀ ਦੀ ਭਰਤੀ ਸ਼ੁਰੂ ਕਰਾਂਗੇ, ਉਹ ਚੋਂ ਡੈਲੀਗੇਟ ਬਣਦੇ ਨੇ, ਡੈਲੀਗੇਟ ਤੋਂ ਬਾਅਦ ਫਿਰ ਪ੍ਰਧਾਨ ਚੁਣਿਆ ਜਾਂਦਾ। ਜਿਵੇਂ ਕਿ ਪਹਿਲਾਂ ਇਲੈਕਟਡ ਪ੍ਰਧਾਨ ਨੇ, ਹੁਣ ਫਿਰ ਉਸ ਤੋਂ ਇੱਕ ਪ੍ਰੋਸੀਜਰ ਉਹ ਕਰਾਂਗੇ ਪੂਰਾ, ਨਹੀਂ ਤਾਂ ਇਲੈਕਸ਼ਨ ਨਹੀਂ, ਉਸ ਤੋਂ ਪਹਿਲਾਂ ਅਸੀਂ ਭਰਤੀ ਖੋਲ੍ਹਾਂਗੇ।
ਭਰਤੀ ਖੋਲੋਗੇ?
ਫਿਰ ਉਹ ਡੈਲੀਗੇਟ ਬਣਨਗੇ। हमारी तरफ से गुरु के शुक्राने के लिए पाठ था, अखंड पाठ, उसका जो भोग पाए गए सन, वहाँ मैं आया था। उस भोगों के साथ बच्चे चले गए हैं, मैं अभी था। अब सिंह साहब का पता लगा कि जहाँ मैं उनको सत्कार देने आ गया, इतनी बात है।
चर्चा ये भी चली थी कि इस्तीफा दिया जा रहा था।
वो चर्चा चर्चा तो चलते रहते हैं, मैं उनका क्या जवाब दूं?
क्या बलवंत सिंह राजोआना की रिहाई के लिए कोई नया प्रोग्राम बनाया, उलीका किया गया?
उनके लिए हम जो भी हमारे पास कोई शक्ति, जिंद जान लगा के हम जोर लगा रहे हैं और ਨਾਲ गवर्नमेंट को भी अपील कर देनी है कि उनको रिहा किया जाए।
तो कोई ਅਪੀਲ ਕੀ ਹੈ?
ਭਾਈ ਰਾਜੋਆਣਾ ਨੇ ਪੰਥਕ ਏਕਤਾ ਦੀ ਅਪੀਲ ਕੀਤੀ ਹੈ ਜੀ।
ਬਹੁਤ ਅੱਛੀ ਗੱਲ ਹੈ, ਉਹ ਪੰਥਕ ਸੋਚ ਦੇ ਮਾਲਕ ਨੇ, ਬੜੀ ਕੁਰਬਾਨੀ ਹੈ ਉਹਨਾਂ ਦੀ, ਬਹੁਤ ਅੱਛੀ ਹੈ, ਉਸ ਦੀ ਅਪੀਲ ਤੇ ਗੌਰ ਕਰਨਾ ਚਾਹੀਦਾ।
ਸੁਖਬੀਰ ਬਾਦਲ ਸਾਹਿਬ ਦੇ ਜਲਦੀ ਫੈਸਲਾ ਲਏ ਜਾਣ ਬਾਰੇ ਕੋਈ ਗੱਲ ਹੋਈ ਜੀ?
ਇਸ ਤੋਂ ਬਾਅਦ ਕੁਛ ਨਹੀਂ।
क्या कोई बात हुई सुखबीर बादल के मामले फैसला लिए जाने के लिए?
ਵਾਹਿਗੁਰੂ ਦਾ ਨਾਮ ਲਓ, ਮੈਂ ਕੁਝ ਨਹੀਂ ਕਹਿਣਾ।